ਕਿ ਜਿੱਥੇ ਵੀ ਆ ਕੇ ਕੋਈ ਖੜਦਾ ਵਾ ਉਸ ਪਾਸੇ ਨੂੰ ਆ ਜਾਂਦੀਆਂ ਵਾ, ਕਿਉਂਕਿ ਇਹਨਾਂ ਨੂੰ ਐਂ ਲੱਗਦਾ ਵੀ ਸਾਨੂੰ ਇੱਥੇ ਕੁਛ ਪਾਉਣਗੇ। ਜਿਹੜੀ ਆਹ ਚੀਜ਼ ਬਣਾਈ ਆ, ਇਹ ਆਮ ਹੋ ਸਕਦਾ ਕਿਸੇ ਦੇ ਛੇਤੀ ਸਮਝ 'ਚ ਨਾ ਆਵੇ ਵੀ ਇਹ ਕੀ ਚੀਜ਼ ਆ। ਸਾਹਮਣੇ ਤੁਸੀਂ ਦੇਖ ਸਕਦੇ ਆ ਵੀ ਚਿੜੀਆਂ ਨੇ ਕਿੰਨੇ ਆਲਣੇ ਬਣਾਏ ਹੋਏ ਆ, ਜਿਹੜੇ ਨਿੱਕੀਆਂ ਨਿੱਕੀਆਂ ਚਿੜੀਆਂ ਵਾ। ਇੱਥੇ ਪਾਣੀ ਦਾ ਵੀ ਨੇੜਾ ਵਾ, ਉਹਦੇ ਬਾਹਰਲੇ ਪਾਸੇ ਨੂੰ ਜਿਹੜਾ ਛੱਤ ਦਾ ਵਾਧਰਾ ਵਾ, ਉਹਦੇ ਹੇਠਾਂ ਬਹੁਤ ਸਾਰੀਆਂ ਚਿੜੀਆਂ ਨੇ। ਵੇਖੋ ਕਿੰਨੇ ਸੋਹਣੇ ਆਲਣੇ, ਆਪਦੀਆਂ ਕਲਾਕਿਰਤੀਆਂ ਦਿਖਾਈਆਂ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਡਰੋਲੀ ਭਾਈ, ਜ਼ਿਲ੍ਹਾ ਮੋਗਾ। ਇੱਥੇ ਗੁਰੂ ਸਾਹਿਬ ਜੀ ਕਿਸੇ ਸਮੇਂ ਆਏ, ਭਾਈ ਬਿਧੀ ਚੰਦ ਜੀ ਦੁਸ਼ਾਲੇ ਲੈ ਕੇ ਜਦੋਂ ਵਾਪਸ ਆਏ ਸੀ ਤਾਂ ਉਹ ਵੀ ਇਸ ਜਗ੍ਹਾ ਤੇ ਹੀ ਗੁਰੂ ਸਾਹਿਬ ਜੀ ਨੂੰ ਆ ਕੇ ਮਿਲੇ ਸੀ। ਸੋ ਇਸ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ ਜਾਣਦੇ ਹਾਂ, ਨਾਲ ਨਾਲ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ। ਸੋ ਆਓ, ਬੜਾ ਸੁੰਦਰ ਦਰਬਾਰ ਸਾਹਿਬ ਬਣਿਆ ਹੋਇਆ, ਉਸ ਦੇ ਵੀ ਦਰਸ਼ਨ ਕਰਦੇ ਹਾਂ ਤੇ ਇਤਿਹਾਸ ਬਾਰੇ ਵੀ ਆਪ ਸੰਗਤਾਂ ਨਾਲ ਸਾਂਝ ਪਾਉਂਦੇ ਹਾਂ। ਸੋ ਆਓ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੀਏ, ਨਾਲੇ ਇਤਿਹਾਸ ਜਾਣੀਏ।
ਭਾਈ ਸਾਈਂ ਦਾਸ ਜੀ ਜੋ ਸ੍ਰੀ Guru hargobind sahib ji ਦੇ ਦੁਨਿਆਵੀ ਸਾਢੂ ਸੀ, ਉਹਨਾਂ ਨੇ ਇੱਕ ਨਵਾਂ ਮਕਾਨ ਬਣਾਇਆ ਤੇ ਉਹਨਾਂ ਦੀ ਦਿਲੀ ਰੀਝ ਸੀ ਕਿ ਸ੍ਰੀ Guru hargobind sahib ji ਪਹਿਲਾਂ ਇਸ ਮਕਾਨ ਵਿੱਚ ਚਰਨ ਪਾਉਣ, ਉਸ ਤੋਂ ਬਾਅਦ ਅਸੀਂ ਇਸ ਵਿੱਚ ਵਸੋਂ ਕਰੀਏ। ਤਾਂ ਗੁਰੂ ਸਾਹਿਬ ਜੀ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਜਦੋਂ ਡਰੋਲੀ ਭਾਈ ਵਿਖੇ ਆਏ ਤਾਂ ਗੁਰੂ ਸਾਹਿਬ ਜੀ ਇਸ ਅਸਥਾਨ 'ਤੇ ਦੀਵਾਨ ਸਜਾਉਂਦੇ ਰਹੇ। ਉਸ ਸਮੇਂ ਦੌਰਾਨ ਹੀ ਕਾਬਲ ਦੀ ਸੰਗਤ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਆ ਰਹੀ ਸੀ ਤੇ ਭੇਟਾ ਵਜੋਂ ਦੁਸ਼ਾਲੇ ਲੈ ਕੇ ਆ ਰਹੀ ਸੀ। ਪੱਟੀ ਦੇ ਹਾਕਮ ਮਿਰਜ਼ਾ ਬੇਗ ਨੇ ਉਹ ਦੁਸ਼ਾਲੇ ਖੋਹ ਲਏ। ਜਦੋਂ ਸੰਗਤ ਡਰੋਲੀ ਭਾਈ ਵਿਖੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਪੁੱਜੀ ਤਾਂ ਗੁਰੂ ਸਾਹਿਬ ਨੂੰ ਆ ਕੇ ਸੰਗਤ ਨੇ ਬੇਨਤੀ ਕੀਤੀ ਕਿ ਗੁਰੂ ਸਾਹਿਬ ਜੀ, ਉਹ ਦੁਸ਼ਾਲੇ ਜੋ ਆਪ ਜੀ ਵਾਸਤੇ ਅਸੀਂ ਲੈ ਕੇ ਆ ਰਹੇ ਸਾਂ, ਉਹ ਮਿਰਜ਼ਾ ਬੇਗ ਨੇ ਖੋਹ ਲਏ। ਤਾਂ ਗੁਰੂ ਸਾਹਿਬ ਜੀ ਨੇ ਸੰਗਤ ਨੂੰ ਆਖਿਆ ਕਿ ਤੁਸੀਂ ਚਿੰਤਾ ਨਾ ਕਰੋ, ਤੁਹਾਡੀ ਭੇਟਾ ਗੁਰੂ ਘਰ ਵਿਖੇ ਪ੍ਰਵਾਨ ਹੋ ਗਈ ਆ, ਹੁਣ ਭਾਈ ਬਿਧੀ ਚੰਦ ਉਹ ਦੁਸ਼ਾਲੇ ਲੈ ਆਵੇਗਾ। ਤਾਂ ਜਦੋਂ Baba bidhi Chand ji ਉਹ ਦੁਸ਼ਾਲੇ ਲੈਣ ਗਏ, ਭਾਈ ਬਿਧੀ ਚੰਦ ਜੀ ਨੇ ਭੇਸ ਵਟਾ ਕੇ ਜਦੋਂ ਉਹ ਦੁਸ਼ਾਲੇ ਲੈ ਕੇ ਉੱਥੋਂ ਨਿਕਲੇ ਤਾਂ ਮਿਰਜ਼ਾ ਬੇਗ ਦੀ ਫੌਜ Baba bidhi Chand ji ਦੇ ਪਿੱਛੇ ਲੱਗ ਗਈ। Baba bidhi Chand ji ਪੱਟੀ ਦੇ ਵਿੱਚ ਹੀ ਅਜੇ ਆ ਰਹੇ ਸੀ ਤਾਂ ਉੱਥੇ ਉਮਰਾ ਭਠਿਆਰ, ਜਿਸ ਦਾ ਭੱਠਾ ਤਪ ਰਿਹਾ ਸੀ, ਭਾਈ ਸਾਹਿਬ ਨੇ ਉਸ ਭਠਿਆਰ ਨੂੰ ਆਖਿਆ ਕਿ ਮੈਨੂੰ ਲੁਕਣ ਵਾਸਤੇ ਕੋਈ ਜਗ੍ਹਾ ਦੇ, ਤਾਂ ਉਸ ਨੇ ਭੱਠੇ ਵੱਲ ਇਸ਼ਾਰਾ ਕਰ ਦਿੱਤਾ। ਭਾਈ ਬਿਧੀ ਚੰਦ ਜੀ ਉਸ ਤਪਦੇ ਹੋਏ ਭੱਠ ਵਿੱਚ ਬੈਠ ਗਏ। ਤਾਂ ਉਸ ਸਮੇਂ ਗੁਰੂ ਸਾਹਿਬ ਜੀ ਜੋ ਡਰੋਲੀ ਭਾਈ ਵਿਖੇ ਗੁਰਦੁਆਰਾ ਅਟਾਰੀ ਸਾਹਿਬ ਵਿਖੇ ਬਿਰਾਜਮਾਨ ਸੀ, ਗੁਰੂ ਸਾਹਿਬ ਆ ਸੰਗਤ ਨੂੰ ਆਖਣ ਲੱਗੇ ਕਿ ਸਾਡੇ ਉੱਪਰ ਜਲ ਦੀਆਂ ਗਾਗਰਾਂ ਤੇ ਬਾਲਟੀਆਂ ਭਰ ਕੇ ਪਾਓ। ਤਾਂ ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ ਸੰਗਤ ਨੇ ਗੁਰੂ ਸਾਹਿਬ ਜੀ ਦੇ ਉੱਪਰ ਜਲ ਦੀਆਂ ਗਾਗਰਾਂ, ਬਾਲਟੀਆਂ, ਹੋਰ ਭਾਂਡਿਆਂ 'ਚ ਜਲ ਲਿਆ ਕੇ ਗੁਰੂ ਸਾਹਿਬ ਦੇ ਉੱਪਰ ਸੁੱਟਿਆ ਤਾਂ ਗੁਰੂ ਸਾਹਿਬ ਜੀ ਦੇ ਸਰੀਰ ਵਿੱਚੋਂ ਭਾਫਾਂ ਨਿਕਲ ਰਹੀਆਂ ਸਨ। ਸੰਗਤ ਹੈਰਾਨ ਸੀ ਕਿ ਇਹ ਕੀ ਕੌਤਕ ਗੁਰੂ ਸਾਹਿਬ ਵਰਤਾ ਰਹੇ ਨੇ। ਜਿੰਨਾ ਟਾਈਮ Baba bidhi Chand ji ਭੱਠ ਵਿੱਚ ਬੈਠੇ ਰਹੇ, ਗੁਰੂ ਸਾਹਿਬ ਆਪਣੇ ਉੱਪਰ ਜਲ ਦੀਆਂ ਗਾਗਰਾਂ ਪਵਾਉਂਦੇ ਰਹੇ।
Baba bidhi Chand ji ਜਿਵੇਂ ਉਸ ਭੱਠ ਵਿੱਚ ਵੜੇ ਸਨ, ਉਸੇ ਤਰ੍ਹਾਂ ਹੀ ਬਾਹਰ ਨਿਕਲੇ ਤੇ ਇਸ ਜਗ੍ਹਾ ਤੇ ਆ ਕੇ ਹੀ Baba bidhi Chand ji ਨੇ ਉਹ ਦੁਸ਼ਾਲੇ ਪੱਟੀ ਤੋਂ ਲਿਆ ਕੇ ਗੁਰੂ ਸਾਹਿਬ ਜੀ ਨੂੰ ਭੇਟ ਕੀਤੇ ਸੀਗੇ। ਇਸ ਸਥਾਨ ਦੇ ਆਪਾਂ ਦਰਸ਼ਨ ਕਰ ਰਹੇ ਹਾਂ।
ਇੱਧਰ ਸਰੋਵਰ ਸਾਹਿਬ ਬਣਿਆ ਹੋਇਆ ਵਾ, ਬਹੁਤ ਖੁੱਲੀ ਡੁੱਲੀ ਜਗ੍ਹਾ ਵਾ ਇਹ ਵੀ, ਕਿਉਂਕਿ ਇੱਥੇ ਗੁਰਦੁਆਰਾ ਸਾਹਿਬ ਦਾ ਜੇ ਕੰਮ ਜੋ ਦਰਬਾਰ ਸਾਹਿਬ ਦਾ ਕਾਫੀ ਹੋਣ ਵਾਲਾ ਵਾ, ਚੱਲ ਰਿਹਾ ਵਾ, ਇਸ ਕਰਕੇ ਜਿਹੜਾ ਆਲਾ ਦੁਆਲਾ ਵਾ ਉਹ ਥੋੜਾ ਜਿਹਾ ਇੱਥੇ ਅਜੇ ਸਾਫ਼ ਸਫਾਈ ਘੱਟ ਆ। ਤੇ ਸਾਹਮਣੇ ਤੁਸੀਂ ਦੇਖ ਸਕਦੇ ਆ ਵੀ ਚਿੜੀਆਂ ਨੇ ਕਿੰਨੇ ਆਲਣੇ ਬਣਾਏ ਹੋਏ ਆ, ਜਿਹੜੇ ਨਿੱਕੀਆਂ ਨਿੱਕੀਆਂ ਚਿੜੀਆਂ ਵਾ। ਇੱਥੇ ਪਾਣੀ ਦਾ ਵੀ ਨੇੜਾ ਵਾ ਤੇ ਉਸ ਜਗ੍ਹਾ ਤੇ ਹੈ ਵੀ ਛਾਂ ਵਾ, ਕਿਉਂਕਿ ਜਿਹੜੇ ਆ ਉਹ ਬੀਬੀਆਂ ਦੇ ਇਸ਼ਨਾਨ ਕਰਨ ਵਾਸਤੇ ਪੌਣੇ ਬਣੇ ਹੋਏ ਆ। ਉਹਦੇ ਬਾਹਰਲੇ ਪਾਸੇ ਨੂੰ ਜਿਹੜਾ ਛੱਤ ਦਾ ਵਾਧਰਾ ਵਾ, ਉਹਦੇ ਹੇਠਾਂ ਬਹੁਤ ਸਾਰੀਆਂ ਚਿੜੀਆਂ ਨੇ। ਵੇਖੋ ਕਿੰਨੇ ਸੋਹਣੇ ਆਲਣੇ, ਆਪਦੀਆਂ ਕਲਾਕਿਰਤੀਆਂ ਦਿਖਾਈਆਂ ਇੱਥੇ। ਤੇ ਵੇਖੋ ਕਿੰਨੀਆਂ ਚਿੜੀਆਂ ਉੱਡੀਆਂ ਫਿਰ ਰਹੀਆਂ ਤੇ ਮੱਛੀਆਂ ਸਰੋਵਰ ਦੇ ਵਿੱਚ ਆਪ ਜੀ ਦੇਖ ਸਕਦੇ ਹੋ ਕਿ ਜਿੱਥੇ ਵੀ ਆ ਕੇ ਕੋਈ ਖੜਦਾ ਵਾ ਉਸ ਪਾਸੇ ਨੂੰ ਆ ਜਾਂਦੀਆਂ ਵਾ, ਕਿਉਂਕਿ ਇਹਨਾਂ ਨੂੰ ਐਂ ਲੱਗਦਾ ਵੀ ਸਾਨੂੰ ਇੱਥੇ ਕੁਝ ਪਾਉਣਗੇ। ਤੇ ਵੇਖੋ ਕਿੰਨੀਆਂ ਮੱਛੀਆਂ ਇੱਥੇ ਇਕੱਠੀਆਂ ਹੋ ਗਈਆਂ ਸਾਡੇ ਕੋਲੇ। ਸੋ ਆਪ ਜੀ ਦਰਸ਼ਨ ਕਰੋ, ਆਪਣੇ ਬੱਚਿਆਂ ਨੂੰ ਵੀ ਇਹਨਾਂ ਸਥਾਨਾਂ ਦੇ ਦਰਸ਼ਨ ਕਰਵਾਓ, ਕਿਉਂਕਿ ਬਹੁਤ ਸਾਰਾ ਇਤਿਹਾਸ ਜਿਹੜਾ ਉਹ ਆਪਾਂ ਅੱਜ ਕੱਲ੍ਹ ਫੋਨ ਤਾਂ ਹਰ ਕਿਸੇ ਦੇ ਹੱਥ 'ਚ ਆ, ਪਰ ਜਿਹੜਾ ਇਤਿਹਾਸ ਆ ਉਹ ਬਹੁਤ ਘੱਟ ਲੋਕਾਂ ਨੂੰ ਪਤਾ ਵਾ। ਤੇ ਬੱਚੇ ਵੀ ਹੋਰ ਬਹੁਤ ਗਲਤ ਚੀਜ਼ਾਂ ਜਾਂ ਹੋਰ ਜਿਹੜੀਆਂ ਨਾ ਆਪਣੇ ਕੰਮ ਆਉਣ ਵਾਲੀਆਂ ਚੀਜ਼ਾਂ ਸਾਰਾ ਦਿਨ ਵੇਖਦੇ ਆ। ਤੁਸੀਂ ਕਿਰਪਾ ਕਰੋ ਵੀ ਇੱਥੇ ਲੈ ਕੇ ਆਓ ਆਪਣੇ ਬੱਚਿਆਂ ਨੂੰ ਇਹਨਾਂ ਧਾਰਮਿਕ ਸਥਾਨਾਂ ਤੇ, ਤਾਂ ਕਿ ਉਹਨਾਂ ਨੂੰ ਇਤਿਹਾਸ ਬਾਰੇ ਸਾਰੀ ਜੋ ਜਾਣਕਾਰੀ ਮਿਲ ਸਕੇ। ਜਦੋਂ ਇੱਕ ਵਾਰੀ ਬੰਦਾ ਇਸ ਜਗ੍ਹਾ ਤੇ ਆ ਕੇ, ਕਿਸੇ ਵੀ ਜਗ੍ਹਾ ਤੇ ਇਤਿਹਾਸ ਬਾਰੇ ਆ ਕੇ ਜਾਣਦਾ ਵਾ, ਉਸ ਚੀਜ਼ ਨੂੰ ਫੀਲ ਕਰਦਾ ਵਾ ਵੀ ਕਿਸੇ ਸਮੇਂ ਗੁਰੂ ਸਾਹਿਬ ਇੱਥੇ ਆਏ ਹੋਣਗੇ, ਇਸ ਤਰ੍ਹਾਂ ਹੋਇਆ ਹੋਊਗਾ, ਸਾਰਾ ਇਤਿਹਾਸ ਜੋ ਵੀ ਆ ਆਪਾਂ ਜਾਣਦੇ ਆ, ਤਾਂ ਉਹ ਆਪਣੇ ਚੇਨ ਚੋਂ ਕਦੇ ਵੀ ਨਿਕਲ ਨਹੀਂ ਸਕਦਾ। ਇਸ ਲਈ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਇਸ ਜਗ੍ਹਾ ਤੇ ਜ਼ਰੂਰ, ਹਰ ਜਗ੍ਹਾ ਤੇ ਜਿੱਥੇ ਜਿੱਥੇ ਗੁਰਦੁਆਰਾ ਸਾਹਿਬ ਇਤਿਹਾਸ ਗੁਰੂ ਸਾਹਿਬਾਨਾਂ ਦਾ ਅਣਮੁੱਲਾ ਇਤਿਹਾਸ ਆ, ਤੇ ਉਸ ਨੂੰ ਆ ਕੇ ਗੁਰਦੁਆਰਾ ਸਾਹਿਬਾਂ ਦੇ ਵੀ ਦਰਸ਼ਨ ਆਪਦੇ ਪਰਿਵਾਰਾਂ ਨੂੰ, ਬੱਚਿਆਂ ਨੂੰ ਕਰਾਓ ਤੇ ਨਾਲ ਨਾਲ ਇਤਿਹਾਸ ਬਾਰੇ ਵੀ ਜ਼ਰੂਰ ਜਾਣਕਾਰੀ ਦਿਆ ਕਰੋ, ਤਾਂ ਕਿ ਉਹ ਹਰ ਸਮੇਂ ਇਸ ਚੀਜ਼ ਨੂੰ ਆਪਣੇ ਦਿਮਾਗ ਦੇ ਵਿੱਚ ਰੱਖਣ। ਭਾਵੇਂ ਉਹ ਵੱਡੇ ਵੀ ਹੋ ਜਾਣ, ਪਰ ਫਿਰ ਵੀ ਉਹ ਇਸ ਇਤਿਹਾਸ ਨੂੰ ਨਹੀਂ ਭੁੱਲਣਗੇ ਜਦੋਂ ਆਪਾਂ ਆ ਕੇ ਗੁਰਦੁਆਰਾ ਸਾਹਿਬਾਂ ਦੇ ਦਰਸ਼ਨ ਕਰਕੇ ਨਾਲ ਨਾਲ ਇਤਿਹਾਸ ਜਾਣਾਂਗੇ। ਬਹੁਤ ਜ਼ਿਆਦਾ ਖੁੱਲ੍ਹਾ ਤੇ ਵੱਡਾ ਜੋ ਦਰਬਾਰ ਸਾਹਿਬ ਇੱਥੇ ਅਸਥਾਨ ਤੇ ਤਿਆਰ ਹੋ ਰਿਹਾ ਵਾ। ਤੇ ਇੱਕ ਇੱਥੇ ਵੱਖਰੀ ਚੀਜ਼ ਇਹ ਵੇਖਣ ਨੂੰ ਮਿਲੀ ਆ ਵੀ ਇਹਦੇ ਵਿੱਚ ਜਿਹੜੀ ਆਹ ਚੀਜ਼ ਬਣਾਈ ਆ, ਇਹ ਆਮ ਹੋ ਸਕਦਾ ਕਿਸੇ ਦੇ ਛੇਤੀ ਸਮਝ 'ਚ ਨਾ ਆਵੇ ਵੀ ਇਹ ਕੀ ਚੀਜ਼ ਆ।
ਇਹ ਹੈਗਾ ਵਾ ਜਿੱਦਾਂ ਆਮ ਆਪਾਂ ਗੁਰਦੁਆਰਾ ਸਾਹਿਬਾਂ ਦੇ ਵਿੱਚ ਅੱਜ ਕੱਲ੍ਹ ਦੇਖ ਰਹੇ ਹਾਂ ਵੀ ਜਿਹੜਾ ਗੁਰਦੁਆਰਾ ਸਾਹਿਬਾਂ ਦੇ ਬੈਕ ਸਾਈਡ ਦੇ ਉੱਤੇ ਬੈਂਚ ਲਾ ਦਿੱਤੇ ਜਾਂਦੇ ਆ ਸੰਗਤ ਦੇ ਬੈਠਣ ਨੂੰ, ਬਜ਼ੁਰਗਾਂ ਦੇ ਬੈਠਣ ਵਾਸਤੇ। ਹਾਲਾਂਕਿ ਅਕਾਲ ਤਖਤ ਸਾਹਿਬ ਵੱਲੋਂ ਉਹ ਉਸ ਤਰ੍ਹਾਂ ਦੀ ਕੋਈ ਵੀ ਮਨਜ਼ੂਰੀ ਕਿਸੇ ਗੁਰਦੁਆਰਾ ਸਾਹਿਬ ਨੂੰ ਨਹੀਂ ਦਿੱਤੀ ਗਈ, ਨਾ ਹੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਵਿੱਚ ਵੇਖੀਏ ਆਪਾਂ ਜਾਂ ਅਕਾਲ ਤਖਤ ਸਾਹਿਬ ਵੇਖੀਏ ਜਾਂ ਹੋਰ ਕਿਸੇ ਵੀ ਸ਼੍ਰੋਮਣੀ ਕਮੇਟੀ ਦਾ ਜਿੱਥੇ ਪ੍ਰਬੰਧ ਆ, ਤੇ ਪੰਜਾਂ ਤਖਤਾਂ ਦੇ ਉੱਤੇ ਹੀ ਆਪਾਂ ਵੇਖ ਸਕਦੇ ਹਾਂ ਵੀ ਹਰ ਤਖਤ ਦੇ ਉੱਤੇ ਆਪਾਂ ਦਰਸ਼ਨ ਕਰਨ ਵਾਸਤੇ ਜਾਂਦੇ ਹਾਂ। ਕੋਈ ਵੀ ਇੱਦਾਂ ਦਾ ਸਥਾਨ ਨਹੀਂਗਾ ਤਖਤ ਸਾਹਿਬਾਂ ਦੇ ਉੱਤੇ ਜਿੱਥੇ ਮਗਰ ਕੁਰਸੀਆਂ ਲਾਈਆਂ ਹੋਣ। ਪਰ ਆਮ ਵੇਖਣ ਦੇ ਵਿੱਚ ਇਹ ਆਉਂਦਾ ਵਾ ਵੀ ਇਹ ਕੀ ਚੀਜ਼ ਬਣੀ ਹੋਈ ਆ, ਕਿਉਂਕਿ ਆਮ ਬੰਦੇ ਦੇ ਵੇਖਣ ਦੇ ਵਿੱਚ ਇਹ ਆਊਗਾ ਵੀ ਇਹ ਕੀ ਬਣਿਆ ਹੋਇਆ। ਪਰ ਇਹ ਇੱਕ ਠੀਕ ਆ ਚੀਜ਼, ਜਿਹੜੀ ਆਮ ਸੰਗਤ, ਜਿਹੜੀ ਸਾਰੀ ਸੰਗਤ ਬੈਠੂਗੀ ਉਹ ਆਹ ਫਰਸ਼ ਦੇ ਬਰਾਬਰ ਬੈਠੂਗੀ। ਪਰ ਜਿਹੜਾ ਬਜ਼ੁਰਗ ਕੋਈ, ਜੇ ਆਪਾਂ ਉਹ ਸਹੂਲਤ ਬਜ਼ੁਰਗਾਂ ਨੂੰ ਦੇਣੀ ਵੀ ਚਾਹੁੰਦੇ ਆ, ਅਜੇ ਇਹ ਤਿਆਰ ਕੀਤਾ ਜਾ ਰਿਹਾ, ਤੇ ਆਹ ਜਗ੍ਹਾ ਤੇ ਜਿਵੇਂ ਬਜ਼ੁਰਗ ਬੈਠ ਸਕਦੇ ਆ ਉਸ ਫਰਸ਼ ਦੇ ਬਰਾਬਰ ਹੀ ਇਹ ਜਗ੍ਹਾ ਵਾ, ਜਿਹੜੀ ਉਹ ਫਰਸ਼ ਆ ਜਿਹੜੀ ਸਾਰੇ ਦਰਬਾਰ ਸਾਹਿਬ ਦੀ ਫਰਸ਼ ਆ ਉਹਦੇ ਬਰਾਬਰ ਹੀ ਆਹ ਜਗ੍ਹਾ ਵਾ, ਤੇ ਇਹਦੇ ਵਿੱਚ ਬੈਠਣ ਵਾਸਤੇ ਵੀ ਘੱਟੋ ਘੱਟ ਪੰਦਰਾਂ ਵੀਹ ਬਜ਼ੁਰਗ ਐਂ ਬੈਠ ਸਕਦੇ ਆ। ਇਹ ਬਹੁਤ ਵਧੀਆ ਸਹੂਲਤ ਦਿੱਤੀ ਗਈ ਆ ਵੀ ਨਾਲੇ ਤਾਂ ਸਾਰੀ ਸੰਗਤ ਬਰਾਬਰ ਬੈਠਦੀ ਆ, ਕੋਈ ਉੱਪਰ ਬੈਂਚ ਲੈ ਕੇ ਨਹੀਂ ਬੈਠਦਾ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ, ਜੋ ਇੱਕ ਮਰਿਆਦਾ ਦੀ ਉਲੰਘਣਾ ਵਾ, ਉਸ ਤਰ੍ਹਾਂ ਨਹੀਂ ਗੀ। ਪਰ ਆਹ ਜੇ ਤੁਸੀਂ ਸਹੂਲਤ ਦੇਣੀ ਵੀ ਚਾਹੁੰਦੇ ਆ ਕਿਸੇ ਤਰ੍ਹਾਂ ਦੀ ਸੰਗਤ ਨੂੰ, ਬਜ਼ੁਰਗਾਂ ਨੂੰ ਜਿਨ੍ਹਾਂ ਦੇ ਗੋਡੇ ਦੁਖਦੇ ਆ, ਤਾਂ ਦਰਬਾਰ ਸਾਹਿਬਾਂ ਦੇ ਵਿੱਚ ਇਸ ਤਰ੍ਹਾਂ ਜ਼ਰੂਰ ਬਣਾਇਆ ਜਾ ਸਕਦਾ ਵਾ ਵੀ ਬਜ਼ੁਰਗਾਂ ਦੇ ਬੈਠਣ ਵਾਸਤੇ ਨਾਲੇ ਤਾਂ ਇਹ ਇੱਕ ਥੱਲੇ ਬੈਠਣ ਨਾਲੋਂ ਉੱਪਰ ਬੈਠ ਜਾਂਦੇ ਆ, ਪਰ ਫਿਰ ਵੀ ਸਾਰੀ ਸੰਗਤ ਦੇ ਬਰਾਬਰ ਬੈਠਦੇ ਆ। ਇਹ ਇੱਕ ਬਹੁਤ ਵਧੀਆ ਚੀਜ਼ ਲੱਗੀ ਇੱਥੇ ਜਿਹੜੀ ਦਰਬਾਰ ਸਾਹਿਬ ਦੇ ਵਿੱਚ ਬਣ ਰਹੀ ਹੈ, ਦੋਵੇਂ ਪਾਸੇ ਬਣਾਇਆ ਗਿਆ ਵਾ। ਕਿਸੇ ਸਮੇਂ ਇੱਥੇ ਜੰਗਲਾ ਲਾ ਦਿੱਤਾ ਜਾਊਗਾ ਆਹ ਜਗ੍ਹਾ ਤੇ, ਜਿਵੇਂ ਉਤਰਨ ਵਾਸਤੇ ਹੱਥ ਪਾ ਕੇ ਬਜ਼ੁਰਗ ਵਿੱਚ ਉਤਰ ਸਕਦੇ ਆ ਤੇ ਉੱਥੇ ਜਾ ਕੇ ਬੈਠ ਜਿਆ ਕਰਨਗੇ। ਤੇ ਇੱਧਰਲੇ ਪਾਸੇ ਨੂੰ ਵੀ ਬਹੁਤ ਖੁੱਲ੍ਹਾ ਵਾ, ਪੰਦਰਾਂ ਵੀਹ ਬਜ਼ੁਰਗ ਇੱਧਰ ਤੇ ਪੰਦਰਾਂ ਵੀਹ ਉੱਧਰ ਬੈਠ ਸਕਦੇ ਆ। ਇਹ ਬਹੁਤ ਵਧੀਆ ਚੀਜ਼ ਬਣਾਈ ਗਈ ਆ ਇੱਥੇ। ਸੋ ਇਹ ਸੰਗਤ ਨੂੰ ਬੇਨਤੀ ਆ ਵੀ ਜੇ ਆਪਾਂ ਬਜ਼ੁਰਗਾਂ ਨੂੰ ਕੋਈ ਸਹੂਲਤ ਦੇਣੀ ਵੀ ਚਾਹੁੰਦੇ ਆ ਤਾਂ ਇਸ ਤਰ੍ਹਾਂ ਬਣਾ ਸਕਦੇ ਆ ਬੈਂਚਾਂ ਦੀ ਬਜਾਏ। ਪਰ ਅੱਜ ਕੱਲ੍ਹ ਤਕਰੀਬਨ ਬਹੁਤ ਗੁਰਦੁਆਰਾ ਸਾਹਿਬਾਂ ਦੇ ਵਿੱਚ ਬੈਂਚ ਲੱਗ ਚੁੱਕੇ ਆ, ਜੋ ਮਰਿਆਦਾ ਦੀ ਉਲੰਘਣਾ ਵਾ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਜੀ। ਸੋ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਉਂਦਿਆਂ ਤੋਂ, ਆਪ ਜੀ ਨਾਲ ਇਤਿਹਾਸ ਸਾਂਝਾ ਕਰਦਿਆਂ ਤੋਂ ਸਾਡੇ ਤੋਂ ਹੋਰ ਵੀ ਬਹੁਤ ਸਾਰੀਆਂ ਭੁੱਲ ਗਲਤੀਆਂ ਹੋ ਗਈਆਂ ਹੋਣਗੀਆਂ, ਸੋ ਅਣਜਾਣ ਸਮਝ ਕੇ ਮਾਫੀ ਬਖਸ਼ਣੀ। ਅੱਗੇ ਤੋਂ ਵੀ ਗੁਰਦੁਆਰਾ ਸਾਹਿਬਾਂ ਦਾ ਇਤਿਹਾਸ, ਗੁਰਦੁਆਰਾ ਸਾਹਿਬਾਂ ਦੀਆਂ ਵੀਡੀਓ ਆਪ ਜੀ ਤੱਕ ਪਹੁੰਚਦੀਆਂ ਕਰਦੇ ਰਵਾਂਗੇ, ਸੋ ਕਿਰਪਾ ਕਰਿਓ, ਮਾਫੀ ਬਖਸ਼ਿਓ ਜੇ ਕੋਈ ਭੁੱਲ ਗਲਤੀ ਹੋ ਗਈ ਹੋਵੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ YouTube channel ਨੂੰ ਵੀ ਸਬਸਕ੍ਰਾਈਬ ਕਰਿਓ, ਸਾਡੇ Facebook page ਤੇ Instagram page ਨੂੰ ਵੀ ਫੋਲੋ ਕਰਿਓ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।